ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਦੋਰਾਹਾ, ਜ਼ਿਲ੍ਹਾ ਲੁਧਿਆਣਾ, ਗੱਭਣ ਬਾਈਆਂ ਕੋਲ ਗਾਵਾਂ ਜੀ। ਠੀਕ ਹੈ ਜੀ, ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਜੀ, ਵੱਧ ਜਾਣਕਾਰੀ ਲੈਣਾ ਬਾਈ ਜੀ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸੰਦੀਪ ਸਿੰਘ ਹੈ ਜੀ।
ਹਾਂਜੀ।
ਹਾਂ ਜੀ।
ਪਿੰਡ?
ਪਿੰਡ ਜੀ ਦੀਪਨਗਰ ਵੱਜਦਾ, ਗੁਰਥਲੀ ਸ਼ਹਿਰ ਜੀ।
ਠੀਕ ਆ, ਜ਼ਿਲ੍ਹਾ?
ਹਾਂ, ਨਹਿਰ ਦੇ ਉੱਪਰ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਆਪਣੇ ਨੇੜੇ ਨੇੜੇ ਕਿਹੜੇ ਪਿੰਡ ਪੈਂਦੇ ਜੀ?
ਨੇੜੇ ਜਿਵੇਂ ਸਾਡੇ ਲ- ਲੰਡਾ ਪਵਾਣੀ ਪੈ ਜਾਂਦਾ ਜੀ।
ਹਾਂਜੀ।
ਇੱਧਰੋਂ ਸਾਨੂੰ ਦੋਰਾਹਾ ਸ਼ਹਿਰ ਆ ਜਾਂਦਾ ਜੀ ਮੇਨ ਜੀ।
ਠੀਕ ਹੈ, ਇਧਰ ਰਾੜਾ ਸਾਹਿਬ।
ਹਾਂਜੀ ਹਾਂਜੀ
ਠੀਕ ਹੈ ਜੀ। ਆਪਣੇ ਕੋਲ ਕਿੰਨੇ ਨਗ ਵੀਰੇ ਪਕਾਊ ਅੱਜ?
ਆਪਣੇ ਕੋਲ ਟੋਟਲ ਤਿੰਨ ਨਗ ਨੇ ਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਗੱਭਣਾ ਜੀ ਤਿੰਨੇ?
ਹਾਂਜੀ, ਗੱਭਣਾ ਹੀ ਨੇ ਤਿੰਨੇ।
ਹਾਂਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ, ਜਿਹੜੀ ਪਹਿਲੀ ਗਾਂ।
ਇਹ ਵੀਰ ਜੀ ਪਹਿਲਾ ਸੂਆ ਜੀ।
ਹਾਂਜੀ।
ਹਾਂ ਜੀ, ਇਹਦੇ ਹਫਤਾ ਰਹਿੰਦਾ ਜੀ।
ਹਾਂਜੀ।
ਹਾਂ ਜੀ।
ਹਫਤਾ ਰਹਿੰਦਾ ਜੀ।
ਹਾਂਜੀ ਹਾਂਜੀ ਵੀਰ ਜੀ।
ਰੇਟ ਭਰਾ ਇਹਦਾ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ। ਮਾੜੇ ਤੋਰ ਕੇ ਦਿਖਾਓਗੇ ਜੀ?
ਹਾਂ ਤੋਰ
ਲਓ ਭਰਾ, ਬਾਈ ਜੀ ਨੇ ਰੇਟ ਦੱਸਤਾ ਆਪਾਂ ਨੂੰ ਪਚਾਸੀ ਹਜ਼ਾਰ ਰੁਪਇਆ।
ਦੇਖੋ ਤੋਰ ਲਾ,
ਦੇਖ ਸਕਦੇ ਹੋ ਗਾਂ ਸੋਹਣੀ ਆ, ਸੁਨੱਖੀ ਆ, ਕੱਦ ਸੁਖਨਾ ਕਰਮਾਂ ਵਾਲੀ ਦਾ ਵਧੀਆ ਜੀ।
ਰੱਸਾ ਲੋਡ ਕਰ ਲਾ ਗਾਲਾ।
ਲੇਵਾ ਲੂਆ ਦੇਖ ਸਕਦੇ ਹੋ, ਅੰਡਰ ਕੁਆਲਿਟੀ। ਠੀਕ ਹੈ ਜੀ। ਰੇਟ ਆਪਾਂ ਨੂੰ ਬਾਈ ਜੀ ਨੇ ਦੱਸ ਹੀ ਦਿੱਤਾ ਜੀ, ਪਚਾਸੀ ਹਜ਼ਾਰ। ਬੰਦ ਭਰਾ, ਬੰਦ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਊਟੀ, ਗਾਂ ਬਹੁਤ ਸੋਹਣੀ ਹੈ ਜੀ। ਬਾਈ ਜੀ ਨੇ ਜਰੂਰ ਕੰਟੈਕਟ ਕਰੋ, ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਠੀਕ ਹੈ ਜੀ, ਦੇਖ ਸਕਦੇ ਹੋ। ਹਾਂਜੀ ਬਾਈ, ਦੂਜੀ ਵਾਰ ਦਾ ਦੱਸੋ ਜੀ ਜਾਣਕਾਰੀ।
ਇਹ ਵੀਰ ਜੀ ਦੂਜਾ ਸੂਆ ਜੀ, ਚਾਰ ਦੰਦ ਹੈ ਜੀ।
ਹਾਂਜੀ ਹਾਂਜੀ।
ਇਹਦੇ ਵੀਹ ਦਿਨ ਪੈਂਡਿੰਗ ਨੇ ਵੀਰ ਜੀ ਇਹਦੇ।
ਵੀਹ ਦਿਨ ਪੈਂਡਿੰਗ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ ਜੀ।
ਕੱਦ ਕਾਠ ਚੰਗਾ ਵੈੜ ਦਾ। ਠੀਕ ਹੈ ਜੀ, ਵੀਹ ਦਿਨ ਪੈਂਡਿੰਗ ਆ।
ਤੇ ਫਾਰਮ ਦੀ ਵੱਛੀ ਹੈ ਜੀ।
ਫਾਰਮ ਦੀ ਬੱਸੀ ਹੈ ਭਰਾ। ਤੇ ਕੀ ਰੇਟ ਆ ਭਰਾ ਜੀ ਦਾ?
ਇਹਦਾ ਪਚਾਨਵੇਂ ਹਜ਼ਾਰ ਰੁਪਏ, ਪਚਾਸੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਠੀਕ ਹੈ ਜੀ, ਪਚਾਸੀ ਹਜ਼ਾਰ ਦੀ ਹਾਂ ਜਾਂ ਨਾ। ਕੱਦ ਕਾਠ ਚੰਗਾ, ਫਾਰਮ ਵਾਲੀ ਗਾਂ ਜੀ।
ਹਾਂ ਜੀ।
ਬਾਈ ਦਾ ਵਪਾਰ ਦਾ ਕੰਮ ਆ ਜੀ ਸੁੱਖ ਨਾਲ। ਮੋੜ ਲਓ ਜੀ, ਮੋੜ ਲਓ। ਨਹਿਰ ਤੇ ਬਾਈਆਂ ਦਾ ਘਰ ਆ ਜੀ ਇੱਧਰ। ਠੀਕ ਹੈ ਜੀ, ਚੈੱਕ ਕਰ ਲਓ ਫੇਸ ਕੁਆਲਿਟੀ, ਬਿਊਟੀ। ਠੀਕ ਹੈ ਜੀ, ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਪਚਾਸੀ ਹਜ਼ਾਰ ਦੀ ਬਾਈ ਜੀ ਕਹਿੰਦਾ ਹਾਂ ਜਾਂ ਨਾ। ਠੀਕ ਹੈ ਜੀ। ਹਾਂਜੀ ਬਾਈ, ਤੀਜੀ ਬੈੜ ਦਾ ਦੱਸੋ ਜੀ ਇਹਦਾ।
ਇਹ ਵੀ ਦੂਜਾ ਸੂਆ ਵੀਰੇ ਇਹ।
ਹਾਂਜੀ।
ਹਾਂ ਜੀ, ਇਹਦੇ ਹਫਤਾ ਰਹਿੰਦਾ ਜੀ ਇਹਦਾ।
ਹਫ਼ਤੇ ਦੀ ਕੱਚੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਦ ਕਾਠ ਬੈੜ ਦਾ ਚੰਗਾ ਜੀ। ਇਹਦਾ ਰੇਟ ਭਰਾ?
ਇਹਦਾ ਪੈਂਹਠ ਹਜ਼ਾਰ ਰੁਪਏ ਜੀ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਪਚਵੰਜਾ ਹਜ਼ਾਰ ਦੀ।
ਹਾਂ ਜੀ।
ਪਿਛਲੇ ਸੂਏ ਦੁੱਧ ਵੀਰੇ ਦਾ?
ਪਿਛਲੇ ਸੂਏ ਸੋਲਾਂ ਸਤਾਰਾਂ ਕਿਲੋ ਦਿੱਤਾ ਜੀ, ਐਤਕੀ ਵੀਹ ਕਿਲੋ ਦੇਣਾ ਚਾਹੀਦਾ ਜੀ।
ਠੀਕ ਹੈ ਜੀ, ਪਿਛਲੇ ਸੂਏ ਸੋਲਾਂ ਸਤਾਰਾਂ ਲੀਟਰ ਤੇ ਐਤਕੀ ਬਾਈ ਜੀ ਕਹਿੰਦਾ ਜ਼ਿਆਦਾ ਹੀ ਦੋਗੀ। ਲੇਵਾ ਲੂਆ ਸੁੱਖ ਨਾਲ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਮੋੜ ਲਓ ਜੀ, ਲੈ ਜਾਓ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.